Thank you ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਤੁਸੀਂ ਸਾਰੇ ਜਣੇ ਆਏ ਯਾਰ। ਅਸੀਂ ਤੁਹਾਨੂੰ ਪਤਾ ਹੀ ਹੈ ਕਿ ਸ਼ੂਟ ਚੱਲ ਰਿਹਾ ਸੀ ਸਾਡਾ। ਸੋ ਵਰਿੰਦਰ ਬਾਈ ਦਾ ਗਾਣਾ ਹੈ ਫਿਲਮ ਦੇ ਵਿੱਚ JE JATT VIGAD GYA, ਤੁਸੀਂ ਸਾਰਿਆਂ ਨੇ ਵੇਟ ਵੀ ਕੀਤੀ। ਸੋ ਤੁਹਾਡਾ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਰੇ ਆਏ, ਤੁਹਾਨੂੰ ਪਤਾ ਕਿ ਆਹ ਪੋਸਟਰ ਅਸੀਂ ਪਹਿਲਾਂ ਰਿਲੀਜ਼ ਕੀਤਾ ਸੀ ਤੇ ਨਵਾਂ ਪੋਸਟਰ ਅੱਜ ਅਸੀਂ ਰਿਲੀਜ਼ ਕਰ ਰਹੇ ਹਾਂ ਤੁਹਾਡੇ ਸਾਰਿਆਂ ਨਾਲ। ਹਮੇਸ਼ਾ ਦੀ ਤਰ੍ਹਾਂ ਜਿੱਦਾਂ ਪਿਛਲੀ ਫਿਲਮ ਦੇ ਵਿੱਚ ਵੀ ਮੈਨੂੰ ਲੱਗਦਾ ਛੋਟੀ ਛੋਟੀ ਜਿਹੜੀ ਸਾਡੀ ਖੁਸ਼ੀ ਆ, ਮੈਂ ਤੁਹਾਡੇ ਸਾਰਿਆਂ ਨਾਲ ਹੀ ਸਾਂਝੀ ਕੀਤੀ ਸੀ। ਸੋ ਇਸ ਵਾਰੀ ਖੁਸ਼ੀ 'ਚ ਵਾਧਾ ਪਾਉਣ ਲਈ ਮੇਰੇ ਮੰਮੀ ਮੇਰੇ ਨਾਲ ਆਏ ਨੇ ਤੇ ਨਾਲ ਵਰਿੰਦਰ ਬਾਈ ਆਏ, ਇਹਨਾਂ ਦਾ ਬਹੁਤ ਬਹੁਤ thank you, ਕਿਉਂਕਿ ਬਾਈ ਪਹਿਲੀ ਵਾਰ ਕਿਸੇ ਪੰਜਾਬੀ ਫਿਲਮ ਦੇ ਵਿੱਚ ਆਪਣਾ ਗਾਣਾ ਦੇ ਰਹੇ ਆ। ਸੋ ਮੇਰੇ ਲਈ ਬਹੁਤ ਵੱਡੀ ਗੱਲ ਆ, thanks to by. And ਦੀਪ, ਜਿਹੜੇ ਆਪਣਾ ਐਜ਼ ਤੁਸੀਂ ਕਹਿ ਲਓ ਕਿ ਲੀਡ ਐਕਟਰੈਸ ਪਹਿਲੀ ਫਿਲਮ ਕਰ ਰਹੇ ਜੇ ਜੱਟ ਵਿਗੜ ਗਿਆ ਲਈ, so thanks to her also, ਕਿਉਂਕਿ ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਤੇ ਇਸ ਫਿਲਮ ਨੂੰ ਬਹੁਤ ਵਧੀਆ ਬਣਾਇਆ। ਤੁਸੀਂ ਸਾਰੇ ਫਿਲਮ ਪਸੰਦ ਕਰੋਗੇ, ਸੋ thank you ਤੁਹਾਡਾ। ਕਰੀਏ ਸ਼ੁਰੂ? ਠੀਕ ਆ। ਪੋਸਟਰ ਤੁਸੀਂ ਮੈਂ ਪਹਿਲਾਂ ਦੇਖ ਲਿਆ, ਤੁਹਾਡੇ ਸਾਹਮਣੇ ਪਰਦਾ ਪਾਇਆ ਆਪਾਂ। ਸੋ ਮੈਂ ਚਾਹੁੰਦਾ ਕਿ ਇਸ ਫਿਲਮ ਦਾ ਪੋਸਟਰ ਤੇ ਜਿੱਦਾਂ ਮੇਰੇ ਲਈ ਸਭ ਤੋਂ ਸਪੈਸ਼ਲ ਮੇਰੀ ਮੰਮੀ ਆ, ਸੋ ਇਹਨਾਂ ਦੇ ਹੱਥੋਂ ਮੈਂ ਚਾਹੁੰਦਾ, ਤੇ ਦੂਜੇ ਇਸ ਟਾਈਮ ਸਭ ਤੋਂ ਸਪੈਸ਼ਲ ਗੈਸਟ ਸਾਡੇ ਬਾਈ ਆ, ਮੈਂ ਚਾਹੁੰਦਾ ਕਿ ਬਾਈ ਤੇ ਮੰਮੀ ਦੋਨੋਂ ਪਰਦਾ ਕਰਨ, ਅਸੀਂ ਗੈਸਟ ਆ ਅੱਜ, ਠੀਕ ਹੈ? ਹਾਂਜੀ, thank you. ਤੁਸੀਂ ਇੱਧਰ, ਤੁਸੀਂ, ਹਾਂਜੀ ਹਾਂਜੀ, ਲਓ ਜੀ, ਖਿੱਚੋ ਮੰਮੀ।
ਠੀਕ ਹੈ। ਠੀਕ ਹੈ ਜੀ।
ਸੋ ਆਹ ਪੋਸਟਰ ਤੁਸੀਂ ਸਾਰੇ ਜਣੇ ਜ਼ਰੂਰ ਸ਼ੇਅਰ ਕਰਿਓ, ਬਾਕੀ ਜੇ ਕਿਸੇ ਨੇ ਕੁਝ ਪੁੱਛਣਾ ਤਾਂ ਪੁੱਛ ਸਕਦੇ ਹੋ।
ਜੈ ਜੀ, ਮੈਂ ਮੂਵਮੈਂਟ ਜਾਣਨੀ ਚਾਹੁੰਦਾ ਕਿ ਇਸ ਵਾਰ ਤੁਸੀਂ ਕੀ ਫੀਲ ਕਰ ਰਹੇ ਹੋ ਨਾਲ ਮਦਰ ਦੇ?
ਹਾਂਜੀ।
ਫਸਟ ਕਾਪੀ ਫੀਲ ਕੀਤੀ ਹੈ, ਸਵਾਲ ਕਹਿ ਸਕਦਾ ਕਿ ਇਹਨਾਂ ਦੇ ਹੱਥੋਂ ਹੋਈ ਹੈ, ਕੀ ਫੀਲ ਕਰ ਰਹੇ ਹੋ?
ਹਾਂਜੀ, ਇੱਕ ਮਿੰਟ ਮਾੜਾ ਜਿਹਾ।
ਹਾਂਜੀ, ਸੋ ਮੇਰੇ ਲਈ ਇਹ ਮੇਰੇ ਹਮੇਸ਼ਾ ਸਪੈਸ਼ਲ ਹੀ ਹੁੰਦਾ, ਤੁਸੀਂ ਸਾਰੇ ਵੀ ਮੇਰੇ ਲਈ ਬਹੁਤ ਸਪੈਸ਼ਲ ਹੋ। ਸੋ ਇਹ ਸਪੈਸ਼ਲ ਇਸ ਕਰਕੇ ਹੈ ਕਿਉਂਕਿ ਮੈਂ ਮੰਮੀ ਨੂੰ ਬੁਲਾਇਆ ਸੀ, ਮੈਂ ਕਿਹਾ ਕਿ ਤੁਸੀਂ ਆ ਕੇ ਕਰਿਓ ਕਿ ਪਿਛਲੀਆਂ ਫਿਲਮਾਂ 'ਚ ਕਦੀ ਨਹੀਂ ਆਏ ਹੋ ਨਾਲ, ਤੇ ਇਹ ਫਿਲਮ ਦੇ ਵਿੱਚ ਮਾਂ ਦੀ ਬਹੁਤ ਇੰਪੋਰਟੈਂਸ ਆ, ਇਸ ਕਰਕੇ ਮੈਂ ਮੰਮੀ ਨੂੰ ਕਿਹਾ ਤੁਸੀਂ ਆਇਓ। ਸੋ ਇਹ ਪਹਿਲੀ ਫਿਲਮ ਆ ਜਿਹਦਾ ਪੋਸਟਰ ਮੰਮੀ ਨੇ ਲਾਂਚ ਕੀਤਾ। ਸੋ ਮੈਨੂੰ ਲੱਗਦਾ ਉਹਨਾਂ ਦੀਆਂ ਦੁਆਵਾਂ, ਤੁਹਾਡਾ ਸਾਰਿਆਂ ਦਾ ਪਿਆਰ, ਸੋ ਇਸ ਤੋਂ ਵਧੀਆ ਤੇ ਵੱਡੀ ਮੂਮੈਂਟ ਨਹੀਂ ਹੋ ਸਕਦੀ।
ਇੱਕ ਮੈਂ ਦੋਸਤਾਂ ਨੂੰ ਗੱਲਬਾਤ ਕਰਨੀ ਚਾਹੁੰਦਾ ਕਿ ਸਾਰਿਆਂ ਲਈ ਹੀਰੋ ਬਣਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ, ਪਰ ਕਿਸੇ ਦਾ ਪੁੱਤ ਬਣਨਾ ਇਸ ਤੋਂ ਵੱਡੀ ਗੱਲ ਆ।
ਹਾਂਜੀ। ਜੀ ਜੀ।
ਤੁਸੀਂ ਜੋ ਵੀਡੀਓ ਸ਼ੇਅਰ ਕੀਤੀ ਸੀ ਕਿ ਕਿਸੇ ਮਾਂ ਨੇ ਤੁਹਾਡੇ ਲਈ ਦੁਆਵਾਂ ਅਰਦਾਸਾਂ ਕੀਤੀਆਂ ਨੇ, ਤਾਂ ਜਦੋਂ ਇੰਨੀ ਮੁਹੱਬਤ ਮਿਲਦੀ ਆ, ਉਹ ਕੀ ਸਾਡੇ ਨਾਲ ਸਾਂਝੀ ਕਰੋ ਕਿ ਕਿਸੇ ਦਾ ਪੁੱਤ ਬਣ ਜਾਣਾ, ਹੀਰੋ ਬਣਨਾ ਤਾਂ ਵੱਖਰੀ ਗੱਲ।
ਹਾਂਜੀ ਹਾਂ। ਜੀ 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 ਹਾਂਜੀ। ਹਾਂਜੀ। ਨਹੀਂ, ਮੈਂ ਆਪਦੇ ਆਪ ਨੂੰ ਮੈਂ ਇਹ ਨਹੀਂ ਕਹਿੰਦਾ ਮੈਂ ਬੜਾ ਮਹਾਨ ਆ, ਮੈਨੂੰ ਇੱਦਾਂ ਲੱਗਦਾ ਕਿ ਇਹ ਮੇਰੀ ਮੰਮੀ ਦੀਆਂ ਦੁਆਵਾਂ ਤੇ ਤੁਹਾਡੇ ਸਾਰਿਆਂ ਦਾ ਪਿਆਰ ਆ ਕਿ ਜਿਹੜੀ ਵੀ ਮਾਂ ਮੈਨੂੰ ਕਦੀ ਵੀ ਕਿਤੇ ਵੀ ਮਿਲਦੇ ਆ, ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਵੀ ਮਿਲਿਆ, ਤੇ ਉਹਨਾਂ ਨੂੰ ਮੈਨੂੰ ਐਂ ਲੱਗਦਾ ਮਿਲ ਕੇ ਆਇਆ, ਕਦੀ ਲੱਗਿਆ ਨਹੀਂ ਕਿ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ। ਸੋ ਇਹ ਸਾਰੀਆਂ ਬਲੈਸਿੰਗਸ ਨੇ। ਸੋ ਉਹ ਜਿਹੜੀ ਗੁਰਦੁਆਰੇ ਵਾਲਾ ਵੀਡੀਓ ਸੀਗਾ, ਉਹ ਜਿੱਦਣ ਮੇਰੇ ਨਾਲ ਹੋਇਆ ਸੀ, ਮੈਨੂੰ ਬੜੀ ਖੁਸ਼ੀ ਮਿਲੀ। ਉਹ ਮੇਰੇ ਲਈ ਇੱਕ ਫਿਲਮ ਬਲੌਕਬਸਟਰ ਹੋਣ ਤੋਂ ਵੀ ਜ਼ਿਆਦਾ ਖੁਸ਼ੀ ਸੀਗੀ ਕਿ ਉਹ ਮਾਤਾ ਜੀ ਬਹੁਤ ਬਜ਼ੁਰਗ ਸੀਗੇ, 65-70 ਸਾਲ ਦੀ ਉਹਨਾਂ ਦੀ ਏਜ ਹੋਣੀ ਹੈ। ਸੋ ਸਾਰੀ ਫੈਮਿਲੀ ਸੀਗੇ ਉੱਥੇ, ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤੇਰੀ ਪਿਛਲੀ ਫਿਲਮ ਲਈ ਅਰਦਾਸ ਕੀਤੀ, ਮੈਂ ਸਪੈਸ਼ਲ ਆਪਣੇ ਮੁੰਡੇ ਨੂੰ ਲੈ ਕੇ ਆਈ ਹਾਂ ਕਿ ਚੱਲ ਅਰਦਾਸ ਕਰਕੇ ਆਈ ਉਹਦੀ ਫਿਲਮ ਦੀ। ਸੋ ਮੈਨੂੰ ਲੱਗਦਾ ਇਹ ਬਿਨਾਂ ਦੁਆਵਾਂ ਤੇ ਬਲੈਸਿੰਗਸ ਤੋਂ ਨਹੀਂ ਮਿਲ ਸਕਦੀ। ਸੋ ਮੈਂ ਆਪਦੇ ਆਪ ਨੂੰ ਕਿਸਮਤ ਵਾਲਾ ਸਮਝਦਾ ਯਾਰ ਇਸ ਕੇਸ 'ਚ।
ਕਿਉਂਕਿ ਇਸ ਤਰ੍ਹਾਂ ਨਾ ਲੋਕ ਏਦਾਂ ਸੋਚਦੇ ਸੀਗੇ ਵੀ ਸ਼ਾਇਦ ਜੈ ਨਾਲ ਮੰਡੀਰ ਜੁੜੀ ਹੋਈ ਆ, ਮੰਡੀਰ ਸਭ ਤੋਂ ਹੁੰਦਾ ਜਾਂਦਾ ਸੀ, ਪਰ ਜਦੋਂ ਉਹ ਚੀਜ਼ ਵੇਖੀ ਤਾਂ ਲੱਗਦਾ ਨਹੀਂ ਯਾਰ ਜੈ ਇੱਕ ਹੈਗੀ ਹੀਰੋ ਸਾਡਾ ਪਰਿਵਾਰ ਵੀ ਵੇਖੀ।
ਹਾਂਜੀ ਹਾਂਜੀ। ਜੀ ਜੀ। ਤੇ ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਇੱਕ ਪੁੱਤ ਹਾਂ, ਸੋ ਮੇਰਾ ਫਰਜ਼ ਬਣਦਾ ਕਿ ਮੈਂ ਫਿਲਮ ਕਰਾਂ ਤੇ ਮੇਰੀ ਮੰਮੀ ਵੀ ਦੇਖੇ ਤੇ ਉਹਨਾਂ ਨੂੰ ਵੀ ਵਧੀਆ ਲੱਗੇ, ਤੇ ਮੇਰੀ ਮੰਮੀ ਦੀਆਂ ਸਹੇਲੀਆਂ ਵੀ ਦੇਖਣ ਤੇ ਉਹਨਾਂ ਨੂੰ ਵਧੀਆ ਲੱਗੇ, ਕਿਉਂਕਿ ਇੱਥੇ ਤੁਹਾਨੂੰ ਪਤਾ ਹੋਣਾ ਸੀ ਜਿੱਥੇ ਰਹਿੰਦੇ ਆ ਉੱਥੇ ਜ਼ਿਆਦਾ ਲੋਕ ਘੁਲਦੇ ਮਿਲਦੇ ਨਹੀਂਗੇ। ਸੋ ਮਾਤਾ ਦੀ ਇੱਕ ਦੋ ਹੀ ਸਹੇਲੀਆਂ ਨੇ, ਉਹਨਾਂ ਨੂੰ ਨਾਲ ਲੈ ਜਾਂਦੇ ਨੇ ਫਿਲਮ ਵੇਖਣ। ਸੋ ਮੈਂ ਉਹਨਾਂ ਦਾ ਧਿਆਨ ਰੱਖ ਕੇ ਇਸ ਫਿਲਮ ਦੇ ਵਿੱਚ ਸਾਰੀਆਂ ਚੀਜ਼ਾਂ ਕੀਤੀਆਂ, ਜਿਹਦੇ 'ਚ ਤੁਸੀਂ ਸਾਰੇ ਵੀ ਆਪਣੀਆਂ ਮਾਤਾਵਾਂ ਨਾਲ, ਭੈਣਾਂ ਨਾਲ ਜਾਓਗੇ, ਤੁਹਾਨੂੰ ਮਜ਼ਾ ਆਊ।
ਕੰਪਲੀਮੈਂਟ ਮਿਲਦਾ ਮਾਤਾ ਸਾਹਿਬ ਵੱਲੋਂ?
ਨਹੀਂ, ਐ ਤਾਂ ਨਹੀਂ ਕਿਹਾ ਕਦੀ ਮੰਮੀ ਨੇ। ਮੰਮੀ ਕਦੀ ਕਿਹਾ ਤਾਂ ਨਹੀਂ ਤੁਸੀਂ ਬਾਪ ਪੁੱਤ ਬਹੁਤ ਵਧੀਆ, ਐ ਕਦੀ ਨਹੀਂ ਕਿਹਾ। ਪੁੱਛਣਾ ਤੁਸੀਂ
ਹਾਂ, ਬਿਲਕੁਲ
ਫਿਲਮ ਇਹਨਾਂ ਨੂੰ ਦਿਖਾਈ, ਹੁਣ ਫਿਲਮ ਨਹੀਂ ਦੇਖੀ ਤੁਸੀਂ ਹਲੇ? ਫਿਲਮ ਦੀ ਮੈਂ ਫਿਲਮ ਥੀਏਟਰ 'ਚ ਹੀ ਦਿਖਾਉਣਾ। ਮੈਨੂੰ ਇਦਾਂ ਲੱਗਦਾ ਯਾਰ ਕਿ ਉਹ ਅਸੀਂ ਬੜੀ ਮਿਹਨਤ ਸਾਰੀ ਟੀਮ ਨੇ ਕੀਤੀ ਆ, ਤੇ ਮੰਮੀ ਨੂੰ ਵੀ ਉਦਾਂ ਹੀ ਲੋਕਾਂ ਵਾਂਗੂ ਜਿੱਦਾਂ ਸਾਰੇ ਜਾਣੇ ਤੁਸੀਂ ਐਕਸਪੀਰੀਅੰਸ ਕਰੋ, ਉਦਾਂ ਹੀ ਮੰਮੀ ਵੀ ਐਕਸਪੀਰੀਅੰਸ ਕਰੇ। ਬਾਕੀ ਮੰਮੀ ਨੂੰ ਪੁੱਛੋ ਕਿੱਦਾਂ ਲੱਗ ਰਿਹਾ ਮੰਮੀ, ਤੁਹਾਡਾ ਮੁੰਡਾ ਇੱਥੇ ਹੈ।
ਬਿਲਕੁਲ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਵਧੀਆ ਲੱਗ ਰਿਹਾ
ਅੱਛਾ ਨਾ, ਸਾਰੇ ਕਹਿੰਦੇ ਕਹਿੰਦੇ ਜੈ ਬੜਾ ਖੜਕਾ ਦੜਕਾ ਕਰਦਾ, ਐਕਸ਼ਨਾਂ ਦੀਆਂ ਫਿਲਮਾਂ ਕਰਦਾ, ਜੈ ਕਿੰਨਾ ਕੁ ਵਿਗੜਿਆ ਹੋਇਆ?
ਬਿਲਕੁਲ ਨਹੀਂ।
ਇਹ ਝੂਠ ਬੋਲਦੇ ਆ। ਮੈਂ ਤੁਹਾਨੂੰ ਦੱਸਾਂ, ਮੇਰੀ ਮੰਮੀ ਬਹੁਤ ਕੁੱਟਦੀ ਰਹੀ ਮੈਨੂੰ ਛੋਟੇ ਹੁੰਦੇ। ਹਾਂ, ਐਤਵਾਰ ਨੂੰ ਜਦੋਂ ਸਿਰ ਧੋ ਲਈਦਾ ਸੀ, ਮੰਮੀ ਲੈ ਫਿਰ ਦੇ ਇੱਧਰ ਤੇ ਦੇ ਉੱਧਰ। ਬਾਕੀ ਮੈਂ ਜ਼ਿਆਦਾ ਗੱਲਾਂ ਨਹੀਂ ਦੱਸਣੀਆਂ, ਪਰ ਸਾਰਿਆਂ ਨੂੰ ਕੁੱਟ ਪੈਂਦੀ ਹੈ ਯਾਰ। ਤੇ ਮੈਂ ਥੋੜਾ ਜ਼ਿਆਦਾ ਐਕਸਟਰਾ ਥੋੜਾ ਸ਼ਰਾਰਤੀ ਸੀ ਤੇ ਟਿਊਸ਼ਨ ਦਾ ਬਹਾਨਾ ਲਾ ਕੇ ਚੱਲ ਜਾਣਾ ਕਿਤੇ ਹੋਰ। ਤੇ ਫਿਰ ਇੱਕ ਵਾਰੀ ਮੰਮੀ ਨੂੰ ਪਤਾ ਲੱਗ ਗਿਆ ਮੈਂ ਕਿੱਥੇ ਆ, ਤੇ ਮੰਮੀ ਟਿਊਸ਼ਨ ਤੇ ਪਤਾ ਕਰਨ ਚੱਲ ਗਏ ਕਿ ਇੱਥੇ ਤਾਂ ਮੇਰਾ ਮੁੰਡਾ ਆਇਆ ਨਹੀਂ। ਫਿਰ ਜਿੱਥੇ ਸੀਗਾ ਉੱਥੇ ਆ ਕੇ ਪਈਆਂ। ਸੋ ਐਂ ਤਾਂ ਜ਼ਰੂਰੀ ਹੈ ਮੈਨੂੰ ਲੱਗਦਾ ਹੈ। ਹਾਂਜੀ।
ਸੋ ਮਾਤਾ ਜੀ ਨੂੰ ਇੱਕ ਸਵਾਲ ਕਿ ਰੀਸੈਂਟਲੀ ਜੇ ਨੂੰ ਇੱਕ ਅਵਾਰਡ ਫੰਕਸ਼ਨ ਦੇ ਵਿੱਚ ਪੁਰਸਕਾਰ ਦਿੱਤਾ ਗਿਆ ਸੀ, ਜਦੋਂ ਅਵਾਰਡ ਲਿਆ ਕੇ ਉਹਨਾਂ ਨੇ ਤੁਹਾਡੇ ਹੱਥ 'ਤੇ ਰੱਖਿਆ, ਉਹ ਤਸਵੀਰ ਵੀ ਸ਼ੇਅਰ ਕੀਤੀ ਸੀ, ਉਹ ਫੀਲਿੰਗ ਕੀ ਸੀ ਤੁਹਾਡੀ?
ਹਾਂ।
ਮੇਰੀ ਬਹੁਤ ਵਧੀਆ ਫੀਲਿੰਗ ਸੀ। ਮੈਨੂੰ ਬਹੁਤ ਖੁਸ਼ੀ ਹੋਈ ਕਿ ਬੱਚਾ ਮੇਰਾ ਕਿਸੇ ਮੁਕਾਮ ਤੇ ਪਹੁੰਚਿਆ ਹੋਇਆ ਤੇ ਵਧੀਆ ਮਿਲਿਆ, ਅਵਾਰਡ ਮਿਲ ਗਿਆ ਉਹਨੂੰ।
ਕਦੀ ਤੁਸੀਂ ਸੋਚਿਆ ਸੀ ਕਿ ਏਦਾਂ ਜੈ ਇਸ ਵਾਰ ਲੈ ਕੇ ਆਏਗਾ ਏਦਾਂ ਦਾ ਅਵਾਰਡ?
ਸੋਚਿਆ ਨਹੀਂ ਸੀ, ਸ਼ੁਰੂ ਤੋਂ ਹੀ ਉਹਦੀ ਆਦਤ ਸੀਗੀ ਕਿ ਇਹੀ ਕੰਮ ਕਰਨਾ ਮੈਂ, ਫਿਰ ਇਸ ਲਾਈਨ 'ਤੇ ਚੱਲ ਪਿਆ ਉਹ। ਹਾਂਜੀ।
ਜਿੱਦੀ ਹੈਗੇ ਸੀਗੇ ਬਚਪਨ 'ਚ?
ਜਿੱਦੀ ਤੇ ਛੋਟੇ ਬੱਚੇ ਤੇ ਹੁੰਦੇ ਆ, ਵੱਡਾ ਹੋ ਕੇ ਤਾਂ ਨਹੀਂ ਜਿੱਦੀ ਹੋਇਆ।
ਜਿੱਦੀ ਹੋਣਾ ਬੜਾ ਜ਼ਰੂਰੀ ਹੈ।
ਹਾਂਜੀ।
ਬੋਲੀ ਤਾਂ
ਹਾਂਜੀ।
ਚਲੋ ਯਾਰ, ਮੇਰੀ ਮੰਮੀ ਘਬਰਾ ਜਾਣੀ, ਇੰਨੇ ਸਵਾਲ ਨਾ ਪੁੱਛੋ।
ਦੀ ਤੁਹਾਡੇ ਦੀ ਤੁਹਾਡੀ ਕਿਹੋ ਜਿਹੀ ਮੂਵਮੈਂਟ ਹੈ ਇਸ ਵਕਤ ਕਿ ਇਸ ਫਿਲਮ ਦੀ ਫਸਟ ਲੁੱਕ ਰਿਵੀਲ ਹੋ ਰਹੀ ਹੈ?
ਮੈਂ ਹੁਣੇ ਬੈਠੀ ਬੈਠੀ ਪਾਠ ਹੀ ਕਰ ਰਹੀ ਸੀ। ਮੈਨੂੰ ਮਤਲਬ ਜਿੱਦਾਂ ਹੁੰਦਾ ਨਾ ਕਿ ਜੋ ਤੁਸੀਂ ਸੋਚਿਆ ਉਹ ਚੀਜ਼ ਜਦੋਂ ਹੋ ਰਹੀ ਹੈ, ਉਸ ਪ੍ਰੋਸੈਸ ਦੇ ਵਿੱਚ ਤੁਹਾਨੂੰ ਐਂ ਲੱਗਦਾ ਕਿ ਕੋਈ ਸੁਪਨਾ ਜਿਹਾ ਹੀ ਚੱਲ ਰਿਹਾ। ਮੈਂ ਇਸ ਟਾਈਮ ਬਹੁਤ ਜ਼ਿਆਦਾ ਓਵਰਵੈਲਮਡ ਫੀਲ ਕਰ ਰਹੀ ਹਾਂ ਐਂਡ thank you ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਹੋ। ਮੈਨੂੰ ਪਤਾ ਗਰਮੀ ਵੀ ਬਹੁਤ ਜ਼ਿਆਦਾ ਹੈ, ਪਰ ਦਿਲੋਂ ਤੁਹਾਡਾ ਸਾਰਿਆਂ ਦਾ thank you so much.
Action film ਆ, ਥੋੜਾ ਬਹੁਤਾ ਐਕਸ਼ਨ ਤੁਸੀਂ ਵੀ ਕਰਦੇ ਨਜ਼ਰ ਆਉਂਗੇ,
ਇਹ ਸਰਪ੍ਰਾਈਜ਼ ਹੈ।
ਮਤਲਬ ਹੋ ਸਕਦਾ।
ਇਹ ਹਾਂਜੀ, ਇਹ ਸਰਪ੍ਰਾਈਜ਼ ਹੈ। ਇਹ ਤੁਸੀਂ ਜਦੋਂ ਮੂਵੀ ਦੇਖੋਗੇ ਫਿਰ ਤੁਸੀਂ ਦੱਸਣਾ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ। Thank you.
Varinder ਬਾਈ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ।
ਬਾਈ, ਜਿੱਦਾਂ ਤੁਹਾਡੇ ਗਾਣੇ ਦਾ ਟੇਸਟ ਹੁੰਦਾ ਨਾ, ਉਸੇ ਟਾਈਪ ਦਾ ਕਹਿ ਲਓ ਕਿ ਫਿਲਮ ਦੇ ਵਿੱਚ ਐਕਸ਼ਨ ਹੁੰਦਾ ਬਾਈ ਦਾ ਨਾ, ਜਿਸ ਹਿਸਾਬ ਦੀ ਉਸ ਹਿਸਾਬ ਦਾ, ਮਤਲਬ ਮੇਰੇ ਖਿਆਲ ਨਾਲ ਸਭ ਤੋਂ ਵਧੀਆ ਕੋਲੈਬੋਰੇਸ਼ਨ ਮੰਨੀ ਜਾ ਸਕਦੀ ਹੈ ਗਾਣੇ ਦੀ ਤੇ ਫਿਲਮ ਦੀ।
ਹਾਂਜੀ,
ਕਿੱਦਾਂ ਦੀ Movement ਆ?
thank you. ਵਧੀਆ ਵੀਰੇ, ਵਧੀਆ। ਜਿੱਦਾਂ ਦੇ ਮੇਰੇ ਗਾਣੇ ਹੁੰਦੇ ਆ ਬਾਈ ਦੀਆਂ ਉੱਦਾਂ ਦੀਆਂ ਫਿਲਮਾਂ ਹੁੰਦੀਆਂ। ਹੋ ਸਕਦਾ ਮੇਰੀਆਂ ਵੀ ਕਦੇ ਇੱਦਾਂ ਦੀਆਂ ਫਿਲਮਾਂ ਹੋਣ। ਤੇ ਵਧੀਆ ਲੱਗਿਆ ਮੈਨੂੰ ਜਦੋਂ ਬਾਈ ਨੇ ਕਿਹਾ ਕਿ ਇੱਕ ਗਾਣਾ ਚਾਹੀਦਾ ਫਿਲਮ ਲਈ, ਥੋੜ੍ਹਾ ਤੱਤਾ ਚਾਹੀਦਾ। ਮੈਂ ਕਿਹਾ ਕੋਈ ਨਹੀਂ ਬਾਈ, ਬਣਾ ਦਾਂਗੇ। ਵਧੀਆ ਲੱਗਿਆ, ਬਾਈ ਦਾ ਨੇਚਰ ਵੀ ਬੜਾ ਵਧੀਆ ਲੱਗਿਆ। ਵੈਸੇ ਫਸਟ ਤਾਂ ਉਹੀ ਹੁੰਦਾ ਕਿ ਤੁਹਾਨੂੰ ਕਿੱਦਾਂ ਕੋਈ ਡੀਲ ਕਰਦਾ ਤੇ ਉੱਦਾਂ ਦੀ ਚੀਜ਼ ਬਣ ਜਾਂਦੀ ਹੈ।
ਭਾਈ, ਫਿਲਮ ਦੇ ਰਾਈਟਰ ਜਿਹੜੇ ਨੇ ਉਹ ਸਾਊਥ ਦੇ ਨੇ, ਜੇ ਮਹਾਰਿਸ਼ੀ ਜੀ, ਸੋ ਵੈਸਾ ਫਲੇਵਰ ਜਾਂ ਵੈਸੀ ਕਹਾਣੀ ਤਾਂ ਦੇਖਣ ਨੂੰ ਮਿਲੇਗੀ ਉਹੀ ਰਾਈਟਰ ਉਹ ਅਪਰੋਚ ਕਿੱਦਾਂ ਕੀਤਾ ਉਹਨਾਂ ਨੇ ਤੁਹਾਨੂੰ?
ਮੈਂ ਦੱਸਦਾ, ਮੈਂ ਨਾ ਮੈਨੂੰ ਬਾਈ ਦੀ ਗੱਲ ਸੁਣਦੇ ਇੱਕ ਗੱਲ ਯਾਦ ਆ ਗਈ। ਜਦੋਂ ਮੈਂ ਹੁਣੇ ਇਹਦਾ ਜਵਾਬ ਦੂੰਗਾ, ਠੀਕ ਆ। ਜਦੋਂ ਮੈਂ ਬਾਈ ਨੂੰ ਫੋਨ ਕਰਿਆ ਨਾ ਫਿਲਮ ਦੇ ਗਾਣੇ ਲਈ, ਤੇ ਮੈਂ ਕਿਹਾ ਬਾਈ ਮੈਨੂੰ ਗਾਣਾ ਚਾਹੀਦਾ। ਮੈਂ ਕਦੀ ਨਹੀਂ ਮਿਲਿਆ ਇਹਨਾਂ ਨੂੰ ਪਹਿਲਾਂ, ਕਦੀ ਸਾਡੀ ਗੱਲ ਨਹੀਂ ਹੋਈ। ਮੈਂ ਨੰਬਰ ਲੈ ਕੇ ਵੀਰੇ ਨੂੰ ਸਿੱਧਾ ਫੋਨ ਕਰਿਆ, ਮੈਂ ਕਿਹਾ ਵੀਰੇ ਇੱਦਾਂ ਦਾ ਗਾਣਾ ਚਾਹੀਦਾ। ਤੁਸੀਂ ਯਕੀਨ ਮੰਨਿਓ ਕਿ 20 ਮਿੰਟ ਹੀ ਹੋਣੇ ਆ, 20 ਮਿੰਟ 'ਚ ਬਾਈ ਨੇ ਫਿਲਮ ਦੀ ਸਿਚੁਏਸ਼ਨ ਤੇ ਨਵਾਂ ਗਾਣਾ ਲਿਖ ਕੇ ਬਣਾ ਕੇ ਭੇਜਤਾ ਸੀ ਸਾਨੂੰ।
ਕਿਆ ਬਾਤ।
ਪੂਰੇ 20 ਸੱਚੀ ਮੈਂ ਕਹਿੰਦਾ, ਤੁਸੀਂ ਫਿਲਮ ਗਾਣੇ ਦੀ ਪਹਿਲੀ ਲਾਈਨ ਦੇ ਵਿੱਚ ਹੀ ਆ ਕਿ ਮਾਂ ਨੇ ਪੁੱਤ ਦਾ, ਉਹ ਮਾਂ ਨੇ ਨਾਂ ਤਾਂ ਕੋਈ ਹੋਰ ਰੱਖਿਆ ਸੀ, ਪਰ ਦੁਨੀਆ ਕਹੇ ਦਲੇਰ ਕੁੜੇ। ਸੋ ਦਲੇਰ ਕਰੈਕਟਰ ਦਾ ਨਾਮ ਆ। ਤੋ ਬਾਈ ਨੇ ਸਾਰਾ ਫਿਲਮ ਦੇ ਉੱਤੇ ਨਾ 20 ਮਿੰਟ 'ਚ ਹੀ ਗਾਣਾ ਬਣਾਤਾ। ਤੇ ਮੇਰੇ ਲਈ ਅਸੀਂ ਪੋਸਟਰ ਸ਼ੂਟ ਕਰਨਾ ਸੀ, ਆਹ ਵਾਲੀਆਂ ਫੋਟੋਆਂ ਕਰਨੀਆਂ ਸੀ, ਤੇ ਅਸੀਂ ਉਹੀ ਗਾਣਾ ਸੁਣ ਕੇ ਕੀਤਾ। ਸੋ ਮੈਨੂੰ ਬਹੁਤ ਵਧੀਆ ਲੱਗਿਆ ਐਂਡ ਮੈਂ ਤਾਂ ਬਹੁਤ ਥੈਂਕਫੁਲ ਆ ਵੀਰੇ ਦਾ ਕਿ ਬਾਈ ਆ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮਾਹੌਲ ਆ ਕਿ ਕੋਈ ਕਿਸੇ ਨਾ ਕਿਤੇ ਖੜਦਾ ਹੁੰਦਾ, ਪਰ ਬਾਈ ਖੜਿਆ, ਬਾਈ ਲਈ ਬਹੁਤ ਬਹੁਤ ਪਿਆਰ ਆ ਮੇਰੇ ਵੱਲੋਂ। ਜੀ ਹਾਂਜੀ, ਹੁਣ ਤੁਸੀਂ ਕੀ ਕਹਿੰਦੇ ਸੀ?
ਮੇਰੇ ਸਾਊਥ ਦੇ ਵੀ ਰਾਈਟਰ ਪਹੁੰਚੇ ਕਿੱਦਾਂ ਤੁਹਾਡੇ ਤੱਕ ਜਾਂ ਤੁਸੀਂ ਉਹਨਾਂ
ਹਾਂਜੀ ਹਾਂਜੀ। ਮੈਂ ਉਹਨਾਂ ਨੂੰ ਯਾਰ ਇੱਕ ਵਾਰੀ ਬੰਬੇ ਮਿਲਿਆ ਸੀ, ਮੇਰੀ ਫਿਲਮ ਆ ਦੁਰਲਭ, ਉਹ ਲਿਖ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਇੱਕ ਕਹਾਣੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਪਰਿਵਾਰ ਦੀ ਕਹਾਣੀ ਹੋਵੇ। ਤਾਂ ਉਹ ਕਹਿੰਦੇ ਮੇਰੇ ਕੋਲ ਪਰਿਵਾਰ ਦੀ ਕਹਾਣੀ ਹੈਗੀ ਆ। ਉਹ ਜਦੋਂ ਮੈਂ ਕਹਾਣੀ ਸੁਣੀ ਤਾਂ ਮੈਨੂੰ ਲੱਗਿਆ ਕਿ ਇਹ ਇੱਕ ਰਾਈਟ ਫਿਲਮ ਆ ਜਿਹੜੀ ਪੰਜਾਬ 'ਚ ਅੱਜ ਤੱਕ ਨਹੀਂ ਬਣੀ, ਕਿਉਂਕਿ ਮੈਂ ਪੋਸਟਾਂ 'ਚ ਵੀ ਲਿਖਦਾ ਸਟੋਰੀ ਨੈਵਰ ਸੀਨ ਬਿਫੋਰ। ਸੋ ਇਹ ਕਹਾਣੀ ਇੱਦਾਂ ਦੀ ਹੈ, ਤੁਸੀਂ ਮੈਂ ਗਾਰੰਟੀ ਦਿੰਦਾ ਜਦੋਂ ਤੁਹਾਡੀ ਫਿਲਮ ਤੁਸੀਂ ਦੇਖੋਗੇ ਜੇ ਜੱਟ ਵਿਗੜ ਗਿਆ, ਤੁਸੀਂ ਇੱਦਾਂ ਦਾ ਰਿਲੇਸ਼ਨਸ਼ਿਪ ਆਪਣੇ ਪੁੱਤ ਦਾ ਆਪਣੀ ਮਾਂ ਨਾਲ, ਆਪਣੀ ਭੈਣ ਨਾਲ, ਆਪਣੀ ਗਰਲਫ੍ਰੈਂਡ ਨਾਲ ਤੁਸੀਂ ਨਹੀਂ ਦੇਖਿਆ ਹੋਣਾ। ਸੋ ਇੱਕ ਇੱਦਾਂ ਦਾ ਮੁੱਦਾ ਹੈ ਫਿਲਮ 'ਚ ਜਿਹਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦੀ ਲੋੜ ਆ ਆਪਣੇ ਪੰਜਾਬ 'ਚ ਇਸ ਟਾਈਮ, ਜਿਹਦੇ ਤੇ ਧਿਆਨ ਦਿੱਤਾ ਜਾਵੇ। ਸੋ ਉਹ ਮੁੱਦੇ ਨੂੰ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਇਨ ਐਂਟਰਟੇਨਿੰਗ ਵੇ। ਸੋ ਉਹਨਾਂ ਨੇ ਜਦੋਂ ਕਹਾਣੀ ਸੁਣਾਈ, ਫਿਰ ਉਹ ਤੋਂ ਬਾਅਦ ਅਮਰਜੀਤ ਸਰਾਓ ਭਾਈ ਜਿਨ੍ਹਾਂ ਨੇ ਸਕਰੀਨ ਪਲੇ ਡਾਇਲੋਗਸ ਲਿਖੇ, ਫਿਰ ਉਹ ਇਨਵੋਲਵ ਹੋਏ। ਫਿਰ ਮਨੀਸ਼ ਸਰ, ਮਨੀਸ਼ ਭੱਟ ਸਰ, ਉਹਨਾਂ ਨੇ ਡਾਇਰੈਕਟ ਕੀਤਾ ਐਂਡ ਉਹਨਾਂ ਦਾ ਤੁਹਾਨੂੰ ਸਟਾਈਲ ਪਤਾ। ਤੇ then ਫਿਰ producers Thin Motions and Jab Production, ਇਹਨਾਂ ਨੇ ਸਾਡੀ ਫਿਲਮ ਪ੍ਰੋਡਿਊਸ ਕੀਤੀ। ਸੋ ਇਹਨਾਂ ਸਾਰਿਆਂ ਦਾ ਮਿਲ ਜੁਲ ਕੇ ਅਸੀਂ ਸਾਰੀ ਟੀਮ ਨੇ ਇਸ ਤੇ ਕੰਮ ਕੀਤਾ ਤੇ ਉਹਦਾ ਰਿਜ਼ਲਟ ਜਿਹੜਾ ਹੈ ਉਹਦੇ ਤੋਂ ਮੈਂ ਬਹੁਤ ਖੁਸ਼ ਹਾਂ।
ਤੁਹਾਡੀ ਇਨਵੋਲਵਮੈਂਟ ਇੰਨੀ ਜ਼ਿਆਦਾ, ਹੁਣੇ ਗਾਣੇ ਦੀ ਗੱਲ ਚੱਲ ਰਹੀ ਸੀ ਵਰਿੰਦਰ ਬਰਾੜ ਜੀ ਨਾਲ, ਤੁਸੀਂ ਸ਼ੂਟ ਕਰਨ ਤੋਂ ਬਾਅਦ ਗੱਡੀ 'ਚ ਦੋਵੇਂ ਬੈਠੇ, ਭਾਈ ਦੀ ਗੱਡੀ 'ਚ ਸ਼ਾਇਦ ਬੈਠੇ, ਤਾਂ ਮੈਂ ਦੇਖ ਰਿਹਾ ਸੀਗਾ ਕਿ ਯਾਰ ਇੰਨੀ ਮਿਹਨਤ ਸ਼ੂਟ ਵੀ ਕਰ ਲਿਆ, ਉਸ ਦੇ ਬਾਵਜੂਦ ਗਾਣਾ ਦੁਬਾਰਾ ਸੁਣ ਕੇ ਆਪਣਾ ਵਿਜ਼ੂਅਲਾਈਜ਼ ਕਰ ਰਹੇ ਹੋ।
ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ।
ਸੋ ਇਹ ਇਸ ਦੇ ਨਾਲ ਹੀ ਵਧੀਆ ਫਿਲਮ ਬਣਦੀ ਹੈ। ਇਹ ਨਹੀਂ ਕਿ ਆਪਣਾ ਸ਼ਾਟ ਕੀਤਾ ਔਰ ਜਾ ਕੇ ਵੈਨਿਟੀ ਵੈਨ ਜਾਂ ਹੋਰ ਕਿਤੇ ਜਾ ਕੇ ਬੈਠ ਗਏ, ਉਹ ਤੁਸੀਂ ਗੱਡੀ 'ਚ ਜਾ ਕੇ ਫੇਰ ਬੈਠੇ, ਫੇਰ ਗਾਣਾ ਸੁਣਿਆ।
ਜੀ ਜੀ ਜੀ। ਹਾਂਜੀ। ਜੀ ਜੀ।
ਇਸ ਪ੍ਰੋਸੈਸ ਬਾਰੇ ਦੱਸਿਓ ਜੀ।
ਕਿਉਂਕਿ ਬਾਈ ਆਪਣੇ ਕੰਮ 'ਚ ਮਾਸਟਰ ਆ ਤੇ ਮੈਂ ਬਾਈ ਦਾ ਫੈਨ ਹੀ ਆ, ਮੈਨੂੰ ਬਹੁਤ ਪਸੰਦ ਆ ਬਾਈ ਦੇ ਗਾਣੇ। ਤੇ ਉਹ ਜਿਹੜਾ ਗਾਣਾ ਸੀ ਉਹ ਅਸੀਂ ਮਾਸਟਰ ਕਰਾਉਣਾ ਸੀ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਸੁਣੋ ਕਿਉਂਕਿ ਤੁਹਾਡੀ ਫੀਡਬੈਕ ਜ਼ਰੂਰੀ ਹੈ, ਤੁਸੀਂ ਆਪਦੇ ਦਰਸ਼ਕਾਂ ਨੂੰ ਜਾਣਦੇ ਹੋ। ਸੋ ਅਸੀਂ ਸੁਣ ਰਹੇ ਸੀ, ਫਿਰ ਬਾਈ ਨੇ ਉਹਦੇ 'ਚ ਜੋ ਇੰਪੋਰਟੈਂਟ ਚੀਜ਼ਾਂ ਸੀ ਉਹ ਨੋਟ ਕਰਕੇ ਉਹ ਚੇਂਜ ਕਰਾਈਆਂ। ਇਸ ਕਰਕੇ ਸਾਨੂੰ ਸੀ ਕਿ ਅਸੀਂ ਵਧੀਆ ਗਾਣਾ ਡਿਲੀਵਰ ਕਰੀਏ ਫਿਲਮ 'ਚ। ਜੀ।
ਸੋ ਵਰਿੰਦਰ ਜੀ ਨਾ, ਤੁਸੀਂ ਬੜੇ ਸ਼ਾਈ ਜਿਹੇ ਲੱਗਦੇ ਹੋ, ਬੜੇ ਸ਼ਰਮੀਲੇ ਜਿਹੇ, ਤੇ ਸ਼ਰਮ ਨਾ ਜਾਂਦੀ ਮੜਕ ਜੀ ਕਿੱਥੋਂ ਆ ਜਾਂਦੀ ਹੈ?
ਹਾਂਜੀ ਜੀ ਜੀ।
ਮਤਲਬ ਉਦਾਂ ਤੁਸੀਂ ਲੱਗਦਾ ਯਾਰ ਬੰਦਾ ਬੜਾ ਨਾਰਮਲ ਜਿਹਾ।
ਨਹੀਂ, ਉਹ ਚਲੋ ਕੋਈ ਥੋਟ ਪ੍ਰੋਸੈਸ ਹੁੰਦਾ ਸਾਰਿਆਂ ਦੇ, ਆਪਣੇ ਸਾਰਿਆਂ ਦੇ ਅੰਦਰ ਹੀ ਉੱਦਾਂ ਦਾ ਬੰਦਾ ਇੱਕ ਸ਼ਾਮਲ ਹੁੰਦਾ ਤੇ ਉੱਦਾਂ ਨੇਚਰ ਥੋੜਾ ਹੋਰ ਹੁੰਦਾ, ਯਾਰਾਂ ਮਿੱਤਰਾਂ 'ਚ ਰਹਿੰਦੇ ਤਾਂ ਕਰਕੇ। ਹਾਂ, ਬਸ ਇੱਦਾਂ ਹੀ ਹੁੰਦਾ ਕਿ ਬੰਦਾ ਫੀਲ ਕਰਦਾ ਜੋ, ਉੱਦਾਂ ਦੇ ਗਾਣੇ ਬਣ ਜਾਂਦੇ ਆ। ਆਪਣੇ ਅੰਦਰ ਵਿਜ਼ਨ ਹੁੰਦਾ, ਬਸ ਐਂ ਬਣ ਜਾਂਦੇ ਆ।
ਸੁਣ ਲਈਏ ਦੋ ਚਾਰ
ਹਾਂ ਜ਼ਰੂਰ ਬਈ, ਕਿਹੜੇ ਦੇ ਸੁਣਨੇ ਦੱਸ?
ਇਹ ਤਾਂ ਰਿਵੀਲ ਜੇ ਕਰ ਸਕਦੇ ਤਾਂ ਰਿਵੀਲ, ਨਹੀਂ ਤਾਂ ਨਹੀਂ।
ਇਹ ਤਾਂ ਤੁਸੀਂ ਸਿੱਧਾ ਹੀ ਸੁਣਿਆ।
ਕੋਈ ਨਹੀਂ, ਸੁਣਾ।
ਚਲੋ ਜੱਟ ਲਈ ਸੁਣਾਉਂਦਾ।
ਜੱਟ ਲਈ।
ਹੋ ਕੋਈ ਮਿੱਤਰਾਂ ਨਾ ਖਹਿ ਜੇ ਇਹ ਹੋ ਨਹੀਂ ਸਕਦਾ ਜੱਟ ਦੇ ਸਟਾਰ ਕੋਈ। ਔਰ ਮਾਪਿਆਂ ਦੇ ਨਾਲ ਦਿਲੀ ਸਾਂਝ ਰੱਖੀ ਆ, ਉਹ ਤੇਰਾ ਘੱਟ ਨਾਲ ਸਰ ਸਾਨੂੰ ਮੋਹ ਨਹੀਂ ਸਕਦਾ। ਮਾੜੀ ਕਰਦਾ ਕਦੇ ਨਹੀਂ ਬਿੱਲੋ, ਜ਼ਿਆਦਾ ਕਦੇ ਨਹੀਂ ਸਾਨੂੰ ਬਾਬੇ ਵੱਲੋਂ ਦਿੱਤੀ ਪੂਰੀ ਗੁੱਡ ਲਾਈਫ ਆ। ਜੱਟ ਲਾਈਫ ਸਾਡੀ ਪੂਰੀ ਠੱਗ ਲਾਈਫ ਆ, ਬਾਜੇ ਬੁਜੇ ਵੱਲੋਂ ਜੱਬ ਕੱਢ ਲਾਈਫ ਆ। ਇਹ ਤਾਂ ਬਹੁਤ ਸਾਰਾ ਉੱਚਾ ਗਾ ਲਈਦਾ, ਗਾਣਿਆਂ ਦੇ ਮਾਹੌਲ ਸ਼ਾਂਤ ਜਿਹਾ ਕਰਕੇ ਲਾਈਟ ਲਾਈਟ ਜਿਹਾ ਰੱਖਿਆ ਕਰ। Thank you, thank you.
So thank you ਬਾਈ ਦਾ ਵੀ, ਹਨਾ। ਸੋ ਮੈਂ ਬਾਈ ਨੂੰ ਇਹ ਨਹੀਂ ਕਿਹਾ ਸੀ ਗਾਣਾ ਗਾਉਣਾ ਯਾਰ, ਤੁਸੀਂ ਐ ਫ੍ਰੀ ਚ ਸ਼ੁਰੂ ਹੋ ਜਾਂਦੇ।
ਅਸੀਂ ਕਿਹਾ ਥੋੜਾ ਲਾਹਾ ਲੈ ਲਈਏ।
ਨਹੀਂ ਨਹੀਂ, ਬਹੁਤ ਵਧੀਆ, thank you ਤੁਹਾਡਾ ਸਾਰਿਆਂ ਦਾ। ਤੇ ਮੇਰੀ ਮੰਮੀ ਤੁਹਾਡੇ ਸਾਰਿਆਂ ਲਈ ਲੱਡੂ ਲੈ ਕੇ ਆਏ ਆ ਤੇ ਮੈਂ ਯਾਰ ਤੁਹਾਨੂੰ ਚਾਹੁੰਦਾ ਕਿ ਇਹ ਸਾਡੀ ਖੁਸ਼ੀ ਤੁਹਾਡੇ ਨਾਲ ਹੀ ਆ ਸਾਰੀਆਂ। ਸੋ ਤੁਸੀਂ ਸਾਰੇ ਜਾਣੇ ਪਲੀਜ਼ ਖਾ ਕੇ ਹੀ ਜਾਇਓ ਤੇ ਆ ਸਾਰੇ ਜਾਣੇ ਪੋਸਟਰ ਸ਼ੇਅਰ ਜ਼ਰੂਰ ਕਰਿਓ, ਮੈਂ ਸਟੋਰੀਆਂ ਚੈੱਕ ਕਰ ਰਹੀਆਂ ਤੁਹਾਡੀਆਂ। Thank you, thank you guys, thank you everyone, thank you so much, thank you.
Thank you, thank you.